ਜਿਵੇਂ ਅਸੀਂ ਸਭ ਜਾਣਦੇ ਹਾਂ ਕਿ ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਵੱਲੋਂ ਸਮੇਂ-ਸਮੇਂ ਤੇ ਬਹੁਤ ਸਾਰੇ ਪ੍ਰੋਗਰਾਮ ਕਰਵਾਏ ਜਾਂਦੇ ਆ, ਜਿਵੇਂ ਪੁਸਤਕ ਲੋਕ ਅਰਪਣ, ਰੂਬਰੂ ਪ੍ਰੋਗਰਾਮ। ਇਸ ਤੋਂ ਇਲਾਵਾ ਹਰ ਤਿਉਹਾਰ, ਹਰ ਮਹਾਨ ਕਵੀ ਜਾਂ ਸ਼ਖਸੀਅਤਾਂ ਨੂੰ ਸਮਰਪਿਤ ਕਵੀ ਦਰਬਾਰ ਕਰਵਾਏ ਜਾਂਦੇ ਆ। ਇਸੇ ਤਰ੍ਹਾਂ ਅੱਜ ਦਾ ਜਿਹੜਾ ਆਪਣਾ ਵਿਸ਼ੇਸ਼ ਸਾਵਣ ਕਵੀ ਦਰਬਾਰ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਤੇ ਸੁਹਿਰਦ ਮੈਂਬਰ ਸਰਦਾਰ ਅਮਰਜੀਤ ਸਿੰਘ ਖੁਰਲ ਜੀ ਦੀ ਯਾਦ ਨੂੰ ਸਮਰਪਿਤ ਹੈ। ਭਾਵੇਂ ਕਿ ਹੁਣ ਉਹ ਸਾਡੇ ਵਿਚਕਾਰ ਨਹੀਂ ਹੈ, ਪਰ ਫਿਰ ਵੀ ਸਾਨੂੰ ਉਹ ਲੱਗਦਾ ਜਿਵੇਂ ਅੱਜ ਵੀ ਸਾਡੀ ਸਾਰੀ ਉਹ ਸਭਾ ਨੂੰ ਦੇਖ ਰਹੇ ਹੋਣ। ਸਾਨੂੰ ਮਹਿਸੂਸ ਹੁੰਦਾ ਹੈ ਜਿਵੇਂ ਸਾਡੀ ਸਾਰੀ ਗੱਲਬਾਤ ਸੁਣ ਰਹੇ ਹੋਣ ਤੇ ਸਾਡੇ ਵਿੱਚ ਬਿਰਾਜਮਾਨ ਹੋਣ। ਅਸੀਂ ਉਹਨਾਂ ਨੂੰ ਵਾਪਸ ਤਾਂ ਨਹੀਂ ਲਿਆ ਸਕਦੇ, ਪਰ ਉਹਨਾਂ ਨੂੰ ਅੱਜ ਦੇ ਇਸ ਸਮਾਗਮ ਜ਼ਰੀਏ ਹਮੇਸ਼ਾ ਯਾਦ ਕਰਦੇ ਰਹਾਂਗੇ। ਤੇ ਅੱਜ ਦਾ ਜਿਹੜਾ ਵਿਸ਼ੇਸ਼ ਪ੍ਰੋਗਰਾਮ ਹੈ, ਸਾਵਣ ਕਵੀ ਦਰਬਾਰ ਹੈ। ਪਹਿਲਾਂ ਕਵੀ ਦਰਬਾਰ ਹੋਣਾ, ਉਸ ਤੋਂ ਬਾਅਦ ਲਾਸਟ ਵਾਲੇ ਜਦੋਂ ਵੀ ਪ੍ਰੋਗਰਾਮ ਖਤਮ ਹੋਏਗਾ ਤੇ ਲੇਡੀਜ਼ ਸਪੈਸ਼ਲ ਤੀਜ ਦਾ ਤਿਉਹਾਰ। ਤੇ ਸਭ ਤੋਂ ਪਹਿਲਾਂ ਆਪਾਂ ਪ੍ਰਧਾਨਗੀ ਮੰਡਲ ਸਜਾ ਲੈਂਦੇ ਹਾਂ। ਤੇ ਸਾਡੇ ਅੱਜ ਦੇ ਪੰਜਾਬ ਯੂਨੀਵਰਸਿਟੀ ਤੋਂ MA MPhil ਕੀਤੀ ਇਹਨਾਂ ਨੇ, ਕੁਰੂਕਸ਼ੇਤਰ ਯੂਨੀਵਰਸਿਟੀ ਤੋਂ BEd ਕੀਤੀ। ਇਹ ਲਗਭਗ 40 ਸਾਲਾਂ ਤੋਂ ਕਵਿਤਾਵਾਂ ਤੇ ਗਜ਼ਲਾਂ ਲਿਖਦੇ ਆਏ ਨੇ। ਵੱਖ-ਵੱਖ ਅਖਬਾਰਾਂ, ਮੈਗਜ਼ੀਨਾਂ ਅਤੇ ਸਾਹਿਤਕ ਰਸਾਲਿਆਂ ਵਿੱਚ ਇਹਨਾਂ ਦੀਆਂ ਰਚਨਾਵਾਂ ਸੰਪਾਦਿਤ ਨੇ ਤੇ ਇੱਕ ਸਾਹਿਤ ਅਕਾਦਮੀ ਵੱਲੋਂ ਸੰਪਾਦਿਤ ਪੁਸਤਕਾਂ ਵਿੱਚ ਵੀ ਰਚਨਾਵਾਂ ਸ਼ਾਮਲ ਨੇ। ਵੱਖ-ਵੱਖ ਟੀਵੀ ਚੈਨਲਾਂ ਅਤੇ ਰੇਡੀਓ ਜਲੰਧਰ ਤੋਂ ਰਚਨਾਵਾਂ ਦਾ ਪ੍ਰਸਾਰਣ ਹੁੰਦਾ ਰਹਿੰਦਾ ਜਿਨ੍ਹਾਂ ਦਾ। ਤੇ ਇਹ ਸਰਕਾਰੀ ਸਕੂਲ ਅੰਬਾਲਾ ਵਿੱਚ ਬਤੌਰ ਸਕੂਲ ਮੁਖੀ ਸੇਵਾ ਮੁਕਤ ਹੋਏ ਨੇ। ਤੇ ਮੇਰੀ ਮੁਰਾਦ ਸਰਦਾਰ ਗੁਰਚਰਨ ਸਿੰਘ ਜੋਗੀ ਜੀ ਤੋਂ ਹੈ। ਤੇ ਮੈਂ ਬਹੁਤ ਹੀ ਅਦਬ ਨਾਲ ਉਹਨਾਂ ਨੂੰ ਪ੍ਰਧਾਨਗੀ ਮੰਡਲ ਵਿੱਚ ਬਿਰਾਜਮਾਨ ਹੋਣ ਦਾ ਸੱਦਾ ਦਿੰਦੀ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਸਾਹਿਤ ਵਿਗਿਆਨ ਕੇਂਦਰ ਚੰਡੀਗੜ੍ਹ ਦੇ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਮਾਵੀ ਜੀ ਨੂੰ ਬਹੁਤ ਹੀ ਸਤਿਕਾਰ ਸਹਿਤ ਪ੍ਰਧਾਨਗੀ ਮੰਡਲ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੰਦੀ ਹਾਂ। ਬਹੁਤ ਬਹੁਤ ਸਵਾਗਤ ਹੈ ਜੀ। ਤੇ ਸਾਡੇ ਮੁੱਖ ਸਲਾਹਕਾਰ ਡਾਕਟਰ ਅਵਤਾਰ ਸਿੰਘ ਪਤੰਗ ਜੀ ਨੂੰ ਵੀ ਬੇਨਤੀ ਕਰਦੀ ਹਾਂ ਕਿ ਉਹ ਵੀ ਪ੍ਰਧਾਨਗੀ ਮੰਡਲ ਵਿੱਚ ਆਪਣੀ ਸ਼ਮੂਲੀਅਤ ਕਰਨ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ। ਹੁਣ ਆਪਾਂ ਆਏ ਹੋਏ ਮੁੱਖ ਮਹਿਮਾਨ ਜੀ ਦਾ ਸਵਾਗਤ ਕਰਾਂਗੇ। ਤੇ ਮੈਂ ਭਰਪੂਰ ਸਿੰਘ ਜੀ ਤੇ ਬਲਵਿੰਦਰ ਢਿੱਲੋਂ ਜੀ ਨੂੰ ਬੇਨਤੀ ਕਰੂੰਗੀ ਕਿ ਉਹ ਆਉਣ, ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਦਾ ਸਵਾਗਤ ਕਰਦੇ ਹਾਂ।
ਮਾਵੀ ਸਾਹਿਬ ਜੀ ਨੂੰ ਬੇਨਤੀ ਕਰਦੀ ਹਾਂ ਕਿ ਉਹ ਅੱਜ ਦੇ ਇਸ ਪ੍ਰੋਗਰਾਮ ਦੀ ਰੂਪਰੇਖਾ ਬਾਰੇ ਚਾਨਣਾ ਪਾਉਣਗੇ। ਆਓ ਸਰ, ਤੁਹਾਡਾ ਸਵਾਗਤ ਹੈ ਜੀ।
ਸਾਰੇ ਹੀ ਸਾਹਿਤਕਾਰ ਦੋਸਤਾਂ ਨੂੰ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਸਾਵਣ ਦੇ ਮਹੀਨੇ ਦੇ ਵਿੱਚ ਮੌਸਮ ਦਾ ਕੋਈ ਭਰੋਸਾ ਨਹੀਂ ਹੁੰਦਾ। ਕਈ ਵਾਰ ਹੁੰਦਾ ਹੈ ਕਿ ਸਵੇਰੇ ਮੌਸਮ ਠੀਕ ਹੈ, 2 ਘੰਟੇ ਬਾਅਦ ਮੀਂਹ ਪੈਣ ਲੱਗ ਜਾਂਦਾ। ਜਦੋਂ ਮੀਂਹ ਪੈਂਦਾ ਹੁੰਦਾ, 2 ਘੰਟੇ ਬਾਅਦ ਸੁੱਕ ਪੱਕਾ ਹੋ ਕੇ ਸੂਰਜ ਚਮਕਣ ਲੱਗ ਜਾਂਦਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਅਤੇ ਜੀ ਆਇਆਂ ਨੂੰ ਕਿ ਤੁਸੀਂ ਟਾਈਮ ਕੱਢ ਕੇ ਮੌਸਮ ਦੀ ਪਰਵਾਹ ਕੀਤੇ ਬਿਨਾਂ ਸਾਡੇ ਕੋਲ ਪਹੁੰਚੇ ਹੈ। ਜਿਵੇਂ ਸਾਡੇ ਜਨਰਲ ਸਕੱਤਰ ਨੇ ਦੱਸਿਆ ਕਿ ਅਸੀਂ ਹਰ ਮੌਸਮ ਨੂੰ, ਹਰ ਜਿਹੜਾ ਦਿਨ ਤਿਉਹਾਰ ਹੈ ਅਤੇ ਹਰ ਜੋ ਸਾਡੇ ਜਾਂ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਹੈ, ਉਸ ਨੂੰ ਅਸੀਂ ਮਨਾਉਂਦੇ ਹਾਂ। ਸਾਡਾ ਇਹ ਸਾਵਣ ਮੇਲਾ ਕਈ ਰੂਪਾਂ ਦੇ ਵਿੱਚ 17-18 ਸਾਲ ਤੋਂ ਚੱਲਦਾ ਆ ਰਿਹਾ ਹੈ। ਇਹਦੇ ਵਿੱਚ ਅਸੀਂ ਕਈ ਵਿਸ਼ੇਸ਼ ਪ੍ਰੋਗਰਾਮ ਰੱਖਦੇ ਹੁੰਦੇ ਹਾਂ। ਇਸ ਵਾਰ ਥੋੜ੍ਹੀ ਜਿਹੀ ਤਬਦੀਲੀ ਹੋਈ ਹੈ ਅਤੇ ਫਿਰ ਵੀ ਸਾਨੂੰ ਚੰਗਾ ਲੱਗਦਾ ਹੈ ਕਿ ਅਸੀਂ ਸਾਵਣ ਮੇਲੇ ਨੂੰ ਯਾਦ ਕਰ ਰਹੇ ਹਾਂ ਅਤੇ ਸਾਵਣ ਦੇ ਬਾਰੇ ਅੱਜ ਜੋ ਹਰੇਕ ਦੇ ਹਾਵ ਭਾਵ ਹੈ, ਉਹ ਤੁਹਾਡੇ ਸਾਹਮਣੇ ਹੋਣਗੇ ਅਤੇ ਸਾਵਣ ਦਾ ਆਪਣੇ ਜੀਵਨ ਦੇ ਵਿੱਚ ਜੋ ਮਹੱਤਵ ਹੈ, ਉਹ ਵੀ ਦੱਸਿਆ ਜਾਏਗਾ। ਅਤੇ ਇਸ ਤਰ੍ਹਾਂ ਹੀ ਸਾਡੇ ਅੱਜ ਜੋ ਯਾਦ ਕਰ ਰਹੇ ਆਪਾਂ ਸਰਦਾਰ ਅਮਰਜੀਤ ਸਿੰਘ ਖੁਰਲ ਸਾਹਿਬ, ਉਹ ਵੀ ਸਾਡੇ ਪੁਰਾਣੇ ਬੜੇ ਸੁਹਿਰਦ ਮਿੱਤਰ ਰਹੇ ਹੈ ਅਤੇ ਉਹਨਾਂ ਦਾ ਅਚਾਨਕ ਜਿਹੜਾ ਹੈ ਵਿਛੋੜਾ ਹੋਣਾ ਸਾਡੇ ਲਈ ਦੁਖਦਾਇਕ ਵੀ ਹੈ। ਅਤੇ ਪਰ ਅਸੀਂ ਜੁਲਾਈ ਦੇ ਮਹੀਨੇ ਉਹਨਾਂ ਦਾ ਜਨਮ ਦਿਨ ਹੁੰਦਾ ਹੈ ਅਤੇ ਉਹ ਸਾਨੂੰ ਹਰ ਸਾਲ ਖੀਰ ਪੂੜੇ ਖਵਾਉਂਦੇ ਹੁੰਦੇ ਸੀ ਅਤੇ ਅਸੀਂ ਉਹੀ ਰੀਤੀ ਰਿਵਾਜ਼ ਰੱਖਿਆ ਹੋਇਆ ਹੈ ਕਿ ਉਹਨਾਂ ਦੀ ਯਾਦ ਨੂੰ ਸਮਰਪਿਤ ਜਿੱਥੇ ਉਹਨਾਂ ਦਾ ਜਨਮ ਦਿਨ ਮਨਾਵਾਂਗੇ, ਉੱਥੇ ਨਾਲ ਨਾਲ ਖੀਰ ਪੂੜਿਆਂ ਦਾ ਲੰਗਰ ਦਾ ਪ੍ਰਬੰਧ ਵੀ ਅਸੀਂ ਕਰਦੇ ਹੁੰਦੇ ਹਾਂ ਅਤੇ ਉਹ ਅੱਜ ਵੀ ਕੀਤਾ ਹੋਇਆ। ਅਤੇ ਇਸੇ ਤਰ੍ਹਾਂ ਹੀ ਜਿਹੜੇ ਸਾਡੇ ਹੋਰ ਸੁਹਿਰਦ ਮੈਂਬਰ ਹੈ, ਉਹਨਾਂ ਦੇ ਨਾਲ ਅਸੀਂ ਰਾਬਤਾ ਰੱਖ ਕੇ ਇਸ ਤਰ੍ਹਾਂ ਦੇ ਪ੍ਰੋਗਰਾਮ ਉਲੀਕਦੇ ਰਹਿੰਦੇ ਹਾਂ।
ਅਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਅੰਬਾਲਾ ਤੋਂ ਚੱਲ ਕੇ ਆਏ ਨੇ। ਬਹੁਤ ਇਹਨਾਂ ਨੇ ਉੱਦਮ ਕੀਤਾ ਹੈ, ਛੇਤੀ ਉੱਠ ਕੇ ਆਉਣਾ। ਕਈ ਵਾਰ ਮੁੱਖ ਮਹਿਮਾਨ ਨੂੰ ਉਡੀਕਦੇ ਉਡੀਕਦੇ 11:30, 12 ਵੱਜ ਜਾਂਦੇ ਹੈ, ਪਰ ਕੋਈ ਕੋਈ ਬੰਦੇ ਹੁੰਦੇ ਹੈ ਜੋ ਸਮੇਂ ਦੀ ਪਾਬੰਦੀ ਨੂੰ ਸਮਝਦੇ ਹੈ। ਇਹ ਤਕਰੀਬਨ 10:30 ਵਜੇ ਸਾਡੇ ਕੋਲ ਪਹੁੰਚ ਗਏ ਸੀ ਅਤੇ ਸਾਡੇ ਵੱਲੋਂ ਤੁਹਾਨੂੰ ਉਡੀਕਦੇ ਉਡੀਕਦੇ ਟਾਈਮ ਲੱਗ ਗਿਆ ਕਿ ਅਜੇ ਆ ਜਾਣ ਸਾਡੇ ਮਹਿਮਾਨ ਹੀ ਕਹਾਂਗੇ ਅਸੀਂ, ਜਿਹੜੇ ਹੌਲੀ ਹੌਲੀ ਆਉਂਦੇ ਆ, ਕਿ ਮਹਿਮਾਨ ਆ ਜਾਣ ਅਤੇ ਫਿਰ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ। ਅਤੇ ਸਾਨੂੰ ਲੱਗਿਆ ਕਿ 11 ਕੁ ਵਜੇ ਹਾਂ ਠੀਕ ਹੈ, ਸਾਡੇ ਜਿਹੜੇ ਆਉਣ ਵਾਲੇ ਸੀ ਆ ਗਏ ਅਤੇ ਅਜੇ ਹੋਰ ਆਉਣਗੇ, ਅਜੇ ਰਾਹ 'ਚ ਹੈਗੇ ਆ। ਅਤੇ ਪਰ ਸਾਡਾ ਜਿਹੜਾ ਪ੍ਰੋਗਰਾਮ ਹੈ 11 ਵਜੇ ਅਸੀਂ ਸ਼ੁਰੂ ਕਰ ਦੇਣਾ ਹੁੰਦਾ ਅਤੇ ਉਸ ਹਿਸਾਬ ਨਾਲ ਇਹ ਸ਼ੁਰੂ ਅਸੀਂ ਕਰ ਰਹੇ ਹਾਂ। ਅਤੇ ਇਹਨਾਂ ਦੀ ਖਾਸੀਅਤ ਇਹ ਹੈ ਕਿ ਗਜ਼ਲ ਦੇ ਮਾਹਰ ਨੇ, ਗਜ਼ਲ ਬਹੁਤ ਵਧੀਆ ਲਿਖਦੇ ਆ। ਜਿਵੇਂ ਦੱਸਿਆ, ਇਹਨਾਂ ਦੀ ਗਜ਼ਲਾਂ ਮੈਗਜ਼ੀਨ, ਅਖਬਾਰਾਂ ਅਤੇ ਹੋਰ ਆਸੇ ਪਾਸੇ ਬਹੁਤ ਥਾਈਂ ਛਪਦੀਆਂ ਰਹਿੰਦੀਆਂ ਅਤੇ ਅਜੇ ਵੀ ਇਹ ਗਜ਼ਲ ਦੇ ਵਿੱਚ ਲਿਖਦੇ ਲਗਾਤਾਰ ਲਿਖੀ ਜਾ ਰਹੇ ਹੈ। ਅਤੇ ਜਦੋਂ ਇਸ ਤਰ੍ਹਾਂ ਦੇ ਬੰਦਿਆਂ ਦਾ ਸਾਡਾ ਮੇਲ ਹੁੰਦਾ ਹੈ ਤਾਂ ਹੋਰ ਵੀ ਚੰਗਾ ਲੱਗਦਾ ਹੈ ਕਿ ਸਾਨੂੰ ਹੋਰ ਪ੍ਰੇਰਨਾ ਮਿਲਦੀ ਹੈ। ਇੱਕ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਸਾਡੇ ਡਾਕਟਰ ਅਵਤਾਰ ਸਿੰਘ ਜੀ ਦੇ ਸ਼ਾਗਿਰਦ ਨੇ ਅਤੇ ਜਦੋਂ ਅਸੀਂ ਇਹ ਸਮਝਦੇ ਹਾਂ ਕਿ ਗੁਰੂ ਜਿਨ੍ਹਾਂ ਦੇ ਟੱਪਣੇ ਚੇਲੇ ਜਾਣ ਛੜੱਪ, ਅਤੇ ਜਦੋਂ ਸਾਡੇ ਐਡੇ ਵੱਡੇ ਵਿਦਵਾਨ ਸਾਡੇ ਕੋਲੇ ਹੈ ਅਤੇ ਉਹਨਾਂ ਦੇ ਚੇਲੇ ਤਾਂ ਫਿਰ ਵਿਦਵਾਨ ਹੋਣੇ ਹੀ ਹੋਣੇ ਹੈ। ਅਤੇ ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੈ ਕਿ ਜਿਹੜੇ ਸਾਡੇ ਗੁਣੀ ਗਿਆਨੀ ਵਿਦਵਾਨ ਸਾਡੇ ਨਾਲ ਜੁੜੇ ਹੋਏ ਹੈ, ਉਹਨਾਂ ਨੇ ਫਿਰ ਆਪਣੇ ਬੰਦਿਆਂ ਨੂੰ ਵੀ ਸਾਡੇ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਅਤੇ ਸਾਡੀ ਇੱਕ ਇਹ ਉਪਲਬਧੀ ਹੈ ਕਿ ਸਾਡੇ ਨਾਲ ਚੰਗੇ ਬੰਦੇ ਜੁੜਦੇ ਆ, ਕੋਈ ਅੰਬਾਲੇ ਤੋਂ ਆ ਗਿਆ, ਕੋਈ ਹੋਰ ਪਾਸੇ ਤੋਂ ਆ ਗਿਆ, ਅਤੇ ਸਾਨੂੰ ਮਹਿਸੂਸ ਹੁੰਦਾ ਹੈ ਕਿ ਸਾਡੇ ਨਾਲ ਯਾਰ ਚੰਗੇ ਬੰਦੇ ਜੁੜ ਜਾਣ ਤਾਂ ਸਾਡਾ ਜਿਹੜੀ ਸੰਸਥਾ ਹੈਗੀ ਹੈ ਚੰਗੀ ਚੱਲ ਸਕਦੀ ਹੈ। ਅਤੇ ਥੋੜ੍ਹੀ ਜਿਹੀ ਮਾਈਕ ਦੀ ਕਦੇ ਕਦੇ ਡਿਸਟਰਬੈਂਸ ਰਹਿੰਦੀ ਹੈ ਕਿ ਜਨਰਲ ਸਕੱਤਰ ਛੋਟੀ ਹੈ, ਉਹ ਕਦੇ ਥੱਲੇ ਕਰਨਾ ਪੈਂਦਾ ਅਤੇ ਕਦੇ ਉੱਪਰ ਲਿਆਉਣਾ ਪੈਂਦਾ, ਪਰ ਫਿਰ ਵੀ ਅਸੀਂ ਆਪਸ ਵਿੱਚ ਦੀ ਤਾਲਮੇਲ ਰੱਖ ਕੇ ਚਲਾਈ ਜਾਂਦੇ ਹਾਂ ਅਤੇ ਵਧੀਆ ਪ੍ਰੋਗਰਾਮ ਰਹੇਗਾ। ਤੁਹਾਡਾ ਹੁੰਗਾਰਾ ਤਾੜੀਆਂ ਦੇ ਨਾਲ ਮਿਲਦਾ ਰਹੇਗਾ। ਸੋ ਬੇਨਤੀ ਹੈ ਕਿ ਹੁਣ ਜਨਰਲ ਸਕੱਤਰ ਜੀ ਆਪਣੀ ਜਿਹੜੀ ਅਗਲੀ ਕਾਰਵਾਈ ਸ਼ੁਰੂ ਕਰਨ। ਸਾਰਿਆਂ ਦਾ ਇੱਕ ਵਾਰ ਫੇਰ ਆਉਣ 'ਤੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ। ਕੁਝ ਸਾਡੇ ਨਵੇਂ ਮੈਂਬਰ ਵੀ ਆਏ ਹੈ, ਉਹਨਾਂ ਬਾਰੇ ਜਨਰਲ ਸਕੱਤਰ ਜੀ ਗੱਲ ਕਰਨਗੇ। ਸਾਨੂੰ ਖੁਸ਼ੀ ਹੁੰਦੀ ਹੈ ਕਿ ਹਰ ਮੀਟਿੰਗ ਦੇ ਵਿੱਚ ਸਾਡੇ ਦੋ ਚਾਰ ਨਵੇਂ ਬੰਦੇ ਜੁੜਦੇ ਹੈ ਅਤੇ ਚੰਗਾ ਲੱਗਦਾ। ਸਾਡਾ ਕਾਫਲਾ ਇਸ ਤਰ੍ਹਾਂ ਹੀ ਵੱਧਦਾ ਰਹੇ, ਪਰਿਵਾਰ ਹੋਰ ਵੱਡਾ ਹੁੰਦਾ ਰਹੇ। ਸਾਰਿਆਂ ਨੂੰ ਇੱਕ ਵਾਰ ਫਿਰ ਜੀ ਆਇਆਂ ਨੂੰ।
ਅਰੇਂਜਮੈਂਟ ਕਰਕੇ ਆਏ ਸੀ, ਹੀਲ ਵੀ ਨਾਲ ਲੈ ਕੇ ਆਂਦੀ, ਪੰਜਾਬੀ ਜੁੱਤੀ ਵੀ ਨਾਲ, ਉਹਦੇ ਹਿਸਾਬ ਨਾਲ ਐਡਜਸਟ ਕਰ ਲੈਂਦੇ ਹਾਂ। ਤੇ ਹਾਂਜੀ, ਸਾਡੇ ਜਿਹੜੇ ਨਵੇਂ ਮੈਂਬਰ ਆਏ ਨੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਗਣਪਤ ਰਾਏ ਜੀ ਪਿੰਜੌਰ ਤੋਂ ਆਏ ਨੇ, ਜਸਲੀਨ ਕੌਰ ਤੇ ਮਹਿਤਾਬ ਸਿੰਘ ਜੀ ਲੁਧਿਆਣੇ ਤੋਂ, ਤੇ ਆਪਣੇ ਹਰਨਿਸ਼ਾਨ ਸਿੰਘ ਜੀ, ਤੁਸੀਂ ਵੀ ਲੁਧਿਆਣੇ ਤੋਂ।
ਹਾਂ, ਚੰਡੀਗੜ੍ਹ ਤੋਂ। ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ। ਬਹੁਤ ਖੁਸ਼ੀ ਹੁੰਦੀ ਜੋ ਸਾਡੇ ਨਾਲ ਨਵੇਂ ਮੈਂਬਰ ਜੁੜਦੇ ਨੇ ਤੇ ਬਹੁਤ ਬਹੁਤ ਸਵਾਗਤ ਹੈ। ਅਸੀਂ ਉਮੀਦ ਕਰਦੇ ਹਾਂ ਵੀ ਅੱਗੇ ਤੋਂ ਵੀ ਤੁਸੀਂ ਸਾਡੀ ਸਭਾ 'ਚ ਹਾਜ਼ਰੀ ਜ਼ਰੂਰ ਭਰਿਆ ਕਰੋਗੇ। ਹਾਂਜੀ, ਬਹੁਤ ਬਹੁਤ ਸ਼ੁਕਰੀਆ ਜੀ। ਤੇ ਹੁਣ ਸਭ ਤੋਂ ਪਹਿਲਾਂ ਮੈਂ ਅਵਤਾਰ ਸਿੰਘ ਤੰਗ ਜੀ ਨੂੰ ਬੇਨਤੀ ਕਰਾਂਗੀ ਕਿ ਉਹ ਸਾਵਣ ਦੀ ਮਹੱਤਤਾ ਬਾਰੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨਗੇ। ਇਹਨਾਂ ਤੋਂ ਬਾਅਦ ਆਏ ਹੋਏ ਕਵੀਆਂ ਦਾ ਕਵੀ ਦਰਬਾਰ ਕਰਾਂਗੇ। ਆਓ ਸਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।